ਆਹ ਵੇਖੋ ਐਨੇ ਮਾਰੀ ਕੀਤੀ ਆਜੀ ਇਧਰੇ ਖਾਓ ਆ ਬਾ ਇਧਰੇ ਖਾਓ ਆਪਾ ਹੀ ਭਾਈ ਮਾਰਦੀ ਨਿਕਾਣਾਂ ਜਿਓ ਵੱਡੀ ਅਪਡੇਟ ਤਰਨਤਾਰਨ ਦੇ ਵਿੱਚ ਮਹਿਲਾ ਦੇ ਨਾਲ ਹੋਈ ਬਦਸਲੂਕੀ ਮਾਮਲੇ ਦੇ ਨਾਲ ਜੁੜੀ ਹੋਈ ਹੈ ਦੱਸਦੀ ਕਿ ਇਸ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਇੱਕ ਹੋਰ ਨੌਜਵਾਨ ਦੀ ਗ੍ਰਿਫਤਾਰੀ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਗਈ ਹੈ ਜਿਸ ਦਾ ਨਾਮ ਸ਼ਰਨਜੀਤ ਦੱਸਿਆ ਜਾ ਰਿਹਾ ਹੈ ਦੱਸਿਆ ਕਿ ਬੀਤੇ ਦਿਨੀ ਇੱਕ ਪਿੰਡ ਦੀ ਰਹਿਣ ਵਾਲੀ ਮਹਿਲਾ ਦੇ ਨਾਲ ਵੱਦ ਸੁਲੂਕ ਕੀਤੇ ਜਾਂਦੀ ਹੈ ਉਸ ਦੇ ਕੱਪੜੇ ਉਤਾਰ ਕੇ ਉਸ ਨੂੰ ਨਗਨ ਹਾਲਤ ਵਿੱਚ ਪੂਰੇ ਪਿੰਡ ਦੇ ਵਿੱਚ ਭਜਾਇਆ ਜਾਂਦਾ ਤੇ ਬਾਅਦ ਵਿੱਚ ਇਹ ਔਰਤ ਜਿਹੜੀ ਹੈ ਕਿਸੇ ਦੇ ਹੀ ਦੁਕਾਨ ਦੇ ਵਿੱਚ ਵੜ ਜਾਂਦੀ ਹੈ ਜੋ ਉੱਥੇ ਇੱਕ ਬਜ਼ੁਰਗ ਦੇ ਵੱਲੋਂ ਆਪਣੀ ਪੱਗ ਇਸ ਔਰਤ ਨੂੰ ਦਿੱਤੀ ਜਾਂਦੇ ਤਾਂ ਤੁਸੀਂ ਵੀ ਰਾਹ ਜਹੀਆਂ ਸਨ ਕਿ ਅਸੀਂ ਤੁਹਾਨੂੰ ਟੀਵੀ ਤੇ ਸਾਫ ਤੌਰ ਤੇ ਨਹੀਂ ਦਿਖਾ ਸਕਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਰਿਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਜਦੋਂ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਚਾਰ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਤੇ ਹੁਣ ਪੂਰਾ ਮਾਮਲਾ ਤੁਹਾਨੂੰ ਦੱਸ ਦਿਨੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ ਤੇ ਕਿਉਂ ਇਸ ਮਹਿਲਾ ਦੇ ਨਾਲ ਬਦਸਲੂਕੀ ਪਿੰਡ ਦੇ ਹੀ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ ਦੱਸ ਇੱਕ ਇੱਕ ਪਿੰਡ ਦੇ ਵਿੱਚ ਇੱਕ ਲੜਕਾ ਅਤੇ ਲੜਕੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਉਹਨਾਂ ਦੇ ਵੱਲੋਂ ਭੱਜ ਕੇ ਕੋਟ ਮੈਰਿਜ ਕਰਵਾਈ ਜਾਂਦੀ ਹੈ ਜਿਸ ਦਿਨ ਸੱਚਾ ਲੜਕੀ ਦੇ ਪੇਕੇ ਪਰਿਵਾਰ ਦੇ ਵੱਲੋਂ ਲੜਕੇ ਦੀ ਮਾਂ ਨੂੰ ਦਿੱਤੀ ਜਾਂਦੀ ਹੈ ਉਸ ਦਿਨ ਬੰਦਸਲੁਕੀ ਕੀਤੀ ਜਾਂਦੀ ਹੈ ਉਸੇ ਸਾਰੇ ਕੱਪੜੇ ਉਤਾਰ ਕੇ ਉਸ ਨੂੰ ਪਿੰਡ ਦੇ ਵਿੱਚ ਭਜਾਇਆ ਜਾਂਦਾ ਇਸ ਮਾਮਲੇ ਦੇ ਵਿੱਚ ਹੁਣ ਚਾਰ ਲੋਕਾਂ ਦੀ ਵੀ ਗ੍ਰਿਫਤਾਰੀ ਤਰਨਤਾਰਨ ਪੁਲਿਸ ਦੇ ਵੱਲੋਂ ਕੀਤੀ ਜਾ ਚੁੱਕੀ ਹੈ ਜਿਸ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਤਾਕੀ ਅਜੋੜਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਜਿਨ੍ਹਾਂ ਦੇ ਵਿੱਚ ਚਾਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇੱਕ ਦੀ ਗ੍ਰਿਫਤਾਰੀ ਹਲੇ ਬਾਕੀ ਹੈ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਤਰਨ-ਤਰਨ ਪੁਲਿਸ ਕੀ ਕਾਰਵਾਈ ਕਰਦੀ ਹੈ ਇਹਦੇ ਵਿੱਚ ਜੀ ਉਹੀ ਉਸ ਸੇਮ ਡੇ ਅਸੀਂ ਜਿਹੜੀਆਂ 3 ਤਰੀਕ ਨੂੰ ਪਰਚਾ ਕਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀਆਂ ਸੀ ਇਹ ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਂਗਰਸ ਵੀ ਮਿਲੀ ਹੈ ਇੱਕ ਜਿਹੜੀ ਮੇਨ ਲੇਡੀ ਜੀ ਨੇ ਇਹਨਾਂ ਨੂੰ ਅਨਰਵਸਤ ਕੀਤਾ ਸੀਗਾ ਕਪੜੇ ਫਾੜੇ ਸੀਗੇ ਔਰ ਉਹਦਾਂ ਦਾ ਬੇਟਾ ਜਿਹਨੇ ਕੀ ਇਹਦੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ ਤੇ ਇੱਕ ਜਿਹੜਾ ਅਨ ਆਇਡੈਂਟੀਫਾਈਡ ਸੀਗਾ ਉਹ ਤਿੰਨ ਜਣੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ ਇਹਨਾਂ ਚੋਂ ਇੱਕ ਉਹਦਾ ਦੋ ਜਣੇ ਹੁਣ ਇੱਕ ਅਣ ਪਛਾਤਾ ਵਿਅਕਤੀ ਹੋਰ ਸੀਗਾ ਜਿਹੜਾ ਤੇ ਨਾਲ ਇੱਕ ਬੇਟਾ ਡੈਡੀ ਦਾ ਜਿਹਨੇ ਕਪੜੇ ਫਾੜੇ ਸੀਗੇ ਉਹ ਰਹਿੰਦੇ ਸਿਰਫ ਗ੍ਰਿਫਤਾਰ ਕਰਨੇ ਬਾਕੀ ਤਿੰਨ ਬੰਦੇ ਤੁਸੀਂ ਗ੍ਰਿਫਤਾਰ ਹੋ ਚੁੱਕੇ ਆ ਸਰ ਕੀ ਮਾਮਲਾ ਦਾ ਕੀ ਮਾਮਲਾ 354 354 ਬੀ ਬੀ ਔਰ ਜਿਹੜਾ ਆਈਟੀ ਐਕਟ ਦਾ 67 ਸੈਕਸ਼ਨ ਵਗੈਰਾ ਉਹ ਸਾਰੇ ਲਗਾ ਕੇ ਇਹਨਾਂ ਨੂੰ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੇਸਟੀ ਨੂੰ ਆਊਟਰੇਜ ਕਰਨ ਦਾ ਉਹ ਸਾਰੇ ਸੈਕਸ਼ਨ ਲੱਗੇ ਹੋਇਆ ਹੈ ਸਿਕੁਰਿਟੀ ਵੀ ਮੈਂਦਾ ਵੀ ਕਾਬੂ ਕੀਤੀ ਹੈ ਮਸਲਾ ਇਹ ਸੀ ਜੀ ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਹਨੂੰ ਇਹ ਕੀਤਾ ਉਹਦਾ ਬੇਟਾ ਸੀਗਾ ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲਾ ਮੈਰਿਜ ਕੀਤੀ ਸੀਗੀ ਔਰ ਇਹ ਜਿਸ ਦਿਨ ਲਾ ਮੈਰਿਜ ਕੀਤੀ ਸੀ ਇਹ ਬੱਚਿਆਂ ਦੇ ਨਾਲ ਲੇਡੀ ਪੱਠਿਆਂ ਤੇ ਇਹ ਪਥੇਰੇ ਵਗੈਰਾ ਦਾ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਇਹ ਨਾਲ ਹੀ ਉੱਥੇ ਚਲੇ ਗਏ ਔਰ 20 25 ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲਾ ਮੈਰਿਜ ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲੰਬਾ ਦੇਣ ਦੇ ਸੀ ਲੰਬਾ ਦੇ ਕੇ ਉਹਨਾਂ ਦੇ ਹਿੱਟਡ ਆਰਗੂਮੈਂਟ ਹੋ ਗਏ ਆਰਗੂਮੈਂਟ ਦੇ ਵਿੱਚ ਇਹ ਆਪਸ ਵਿੱਚ ਹੱਥੋ ਪਾਈ ਹੋ ਗਈਆਂ ਲੇਡੀਜ਼ ਔਰ ਉਹਦੇ ਹੱਥੋ ਪਾਈ ਚ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਦੀ ਔਰ ਉਸ ਤੋਂ ਬਾਅਦ ਉਹਨਾਂ ਇਹਦੇ ਬੇਟੇ ਨੇ ਉਹਦੀ ਮੂਵੀ ਬਣਾਲੀ ਸੀਗੀ ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ ਵਿੱਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਹੋਊਗੀ ਸ਼ਾਇਦ ਜਿਸ ਕਰਕੇ ਇਹਨਾਂ ਨੇ ਸਟੇਟਮੈਂਟ ਵੀ ਲੇਟ ਦਰਜ ਕਰਾਈ ਬਟ ਉਹ ਜਦੋਂ ਸਿਰੇ ਨਹੀਂ ਚੜੀ ਕੋਈ ਗੱਲ ਤੇ ਇਹਨਾਂ ਨੇ ਪਰਚਾ ਦਰਜ ਕਰਵਾਤਾ ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਉਹ ਇਹਨਾਂ ਦੀ ਵਾਇਰਲ ਕਰਤੀ ਜਿਹੜਾ ਕਿ ਕਾਫੀ ਚੈਨਲਸ ਤੇ ਤੁਸੀਂ ਕੱਲ ਦੀ ਚੱਲ ਰਹੀ ਸੀ ਔਰ ਅਸੀਂ ਜਿਹੜੇ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ ਇਹਨਾਂ ਦੇ ਮਗਰਟੇ ਸੀ ਔਰ ਇਹਨਾਂ ਨੂੰ ਕਾਫੀ ਮੁਸ਼ਕਲ ਕਰਨ ਤੋਂ ਬਾਅਦ ਸਾਡੇ ਐਸਐਚਓ ਖਾਲੜਾ ਹੈਗੇ ਵਿਰੋਧ ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ ਚ ਕਾਮਯਾਬ ਹੋ ਗਏ ਸਰ ਮੈਂ ਹਲਾ ਤੱਕ ਹੀ ਰੋਲ ਚੈੱਕ ਹੈ ਜਿਹੜੀ ਮੈਂ ਹਲਾ ਵੀ ਨਾਲ ਬੜੀ ਗਈ ਇਹਨੇ ਮੇਨ ਇਹੀ ਹੈ ਜੀ ਇਹ ਲੜਕੀ ਦੀ ਮਦਰ ਹੈ ਔਰ ਇਹਨੂੰ ਇਹਨੇ ਜਾ ਕੇ ਲੰਬਾ ਦਿੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਔਰ ਇਹਨੇ ਹੀ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਂ ਪਾਈ ਹੋਈ ਔਰ ਸ਼ਰਟ ਫਾੜੀ ਸੀ ਸਰਪੰਚਾਂ ਦੇ ਵਿੱਚੋਂ ਸਿਰਫ ਇੱਕੋ ਹੀ ਗ੍ਰਿਫਤਾਰ ਕੀਤਾ ਗਿਆ ਅਨ ਪਛਾਤਿਆਂ ਚੋਂ ਇੱਕ ਆਇਆ ਜੀ ਔਰ ਇੱਕ ਰਹਿੰਦਾ ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮੁੱਲਜ਼ਮ ਰਹਿ ਗਿਆ ਟੋਟਲ 5 ਸੀ ਤਿੰਨ ਤਿੰਨ ਮੁੱਲਜ਼ਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ ਕਿੱਥੋਂ ਦਫ਼ਤਰੋਂ ਪਾਈ ਉਹਨਾਂ ਦੀ ਹਾਂ ਜੀ ਦਫ਼ਤਰ ਕਿੱਥੋਂ ਪਈ ਗ੍ਰਿਫਤਾਰੀ ਅੰਮ੍ਰਿਤਸਰ ਤੋਂ ਸਰ ਵੀ ਰਿਮਾਂਡ ਵੀ ਆਸੀ ਬਤਨ ਡਿਮਾਂਡ ਹਜੇ ਹੁਣ ਪੇਸ਼ ਕਰਾਂਗੇ ਜੀ ਹਜੇ ਤਾਂ ਲੈ ਕੇ ਆ ਰਹੇ ਆਂ